ਜੇ ਨਾ ਬਾਪੂ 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 ਪਾਵਲਿਆ ਮਾਵਲਣ ਲਕਸੀ ਗੋਲਿਆਲੀ ਜਦ ਇਹ ਰਾਮੀ ਉਸੋ ਪਾ ਆਮ ਆ ਗੜੀ ਓਮ ਕਲਾ ਬਾਪੂ ਪਾਵਲਿਓ ਆ ਜਾ ਗੋਮਨਾ ਨੋ ਤਰਾ ਸਾਵਲ ਮਲਾਸ ਧਈਨ ਰਾਜਸਤਾਨੋਂ ਆਇਆ ਸੇ ਬਾਪੋ ਵਾ ਵਾ ਮਾ ਓ ਗਨੇ ਸੁਣੇ ਲੋੜ ਅਦਿਸ਼ੀ ਮੜੀ ਕਿਲਾਉ ਸਮੇਂ ਨਾਲ ਪਹਿਲੀ ਬੋਲੋ ਹੋ ਲਾਉ ਸੇ ਭਾਈ ਚੋ ਮੜੀ ਵਾਇਕ ਆਈ ਸੁ ਵੈਕਨਾ ਪ੍ਰਭੂ ਸੁਪਣਾਵਸੇ ਘੂ ਬਵੜਿਓ ਮੜੀ ਤਰਪਾ ਬੱਦੂ ਭਾਈ ਮੜੀ ਮਨੇ ਕਦਾਈ ਨੂੰ ਵਾਇਕ ਮਿਲਿਆ ਸੈਨ ਵਾਇਕੇ ਕਦਗ ਲੂਇਆ ਸੁਗਨ ਮੋ ਧਣੁ ਵਾਰੀ ਸੁ ਧੰਦਰਨੀ ਬਦਲ ਰਸਤੇ ਮੜੀ ਜੈ ਰਾਸਟ੍ਰੰਤਿ ਆਈ ਸੁ ਪੁਗਦਾਨੋ ਵੇਲਾ ਲੈ ਨੀ ਸੁ ਬੋਨ ਕੋਸ਼ ਮਾਨਵੀ ਇੱਕਦਣੋ ਮੱਢਿਆ ਆਇਆ ਤਾਂ ਐ ਭਾਈ ਆਚੋ ਹਾਚੋ ਆਚੋ ਪਾਸੋ ਹੁੰਗੜ ਅਰੇ ਮਾਨੋ ਦੇਵੀ ਨੂੰ ਮੜ ਦੇਖੀ ਨੇ ਪੁਸਤਿਆ ਆਚੋ ਮਾੜੀ ਉਸੇ ਪਾਵੜਿਆ ਸਭ ਪਾਵੜੋ ਮਾ ਮਾ ਬਹੁਓ ਕੋਲ ਪੜੇ ਓਠੇ ਕਲਾ ਖੀਰਾ ਖਾਵਾ ਪੜੇ ਯਦਨੀਨਾ ਗੋਲਾ ਘਟਵਾ ਪੜਾ ਮਾ ਆਚੋ ਮਾੜੀ ਉਸੇ

એમ હા છે કે ભૂવા આયા તા શું કીધું શું જતા રહ્યા કોણ આયા તા કોણ હતા એ તો હોય વધારી જતા રહેશે હવાના રૂપિયા લઈ

ਰੋਏ ਵਗੜੇ ਭਾਈ ਨੇ ਬਿੰਦੇ ਸੋ ਪਰ ਬੈਣ ਨੇ ਗਦਕ ਨੂੰ ਉਡ ਨੂੰ ਉਡਵਾਰੋ ਹੋ ਨਾ ਹੋ ਤਾਂ ਉਹਨੇ ਖੁਦ ਜਾਵਣਾ ਜਨਾਵੈ ਮੋ ਲੋਹਣੇ ਤੱਕ ਸਿਨੀਮਾ ਤਾਵੀਂ ਗੜਪਾ ਵੜਿਆ

અરે યાર સબરો હંગાચો માડી હવનો દિવસ જગતો છે હવનો એ છે ભૈયા જો ભાઈ એ મન સુરે માં વીતર

દીકરા ને ભૂ થવાની કોઈ જરૂર નથી પછી કોઈક અમદાવાદ બમ્બોઈની થતી હોય તો કોઈક મેટલ નું કોમ સાલું સભા

દુખિયારી આવે ઉગારા ફોમા જાદુ દુખિયારી આવે માન કે જો કે હાથ દાડા માં દુખ મટે તો દેમ બેઠવે નકર ભગવાન બેઠવે નકર દોવા કો સહી હે પસે કે ચમઈનો ની સોઠ હાથ મે મહિને મટી જાશે ઉગારો કાટલો કદા ઉભો ન થાય તો કે ભુવાનું નું નખો જાશે પાછાર હા રાજસ્થાન મે રોસુ માં તો તું ગુજરાત છો રાજસ્થાન મે બરો

ਪਸੇ ਕੋ ਕਹਵਾੜ ਅੰਧਿਆਕਲੇ ਜਨ ਕੋ ਮਲੀ ਜਾਏ પોલીસ મળી જાય ને લમણો વાળી બેન કુંસી બેઠી છે કોઈ દીકરા ની પસ્તાપાયક તકલીફ છે કોક નું ઘર કોકરે મજૂરી નહીં કોક ને ઓળવો નહી મજૂરી નઈ મેલી વરણ છે

ਪੜ ਅਜੀ ਕਦਾਂ ਨੂੰ ਨਵੀਂ ਉਸੇ ਰੁਸ ਰਿਹਾ ਹੈ ਸਿੰਗਰਾ ਗੁਰ ਇਸ ਕੋਲ ਤਲਵਾਰ ਆਈਮ ਲੱਗਾ ਵਰ ਨਹੀਂ ਮਾਈਕ ਮਾ ਭਾਈ ਐ ਪ੍ਰਭੂ ਉਸੇ ਪਵਲਿਆ ਮੜੀ ਮਾ ਮਾ ਹਵਸਤੀ ਨਾ ਇਹ ਮਜ਼ਾਕ ਨੂੰ ਹੋ ਘਣੋ ਦੁਰੂਆ ਹੋਇਆ ਵੜੋ ਰੱਖਿਓ ਸੇ ਪਵਲਿਆ

એવું મોત હોણે દક્ષિણી વધારતા નિશાન રાખી દો ભલે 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 હોણે દક્ષિણી વધારતા વળતી હો નો ના નો મારી નો ના નો ન મારી